ਸਕੂਲਾਂ ਵਿੱਚ ਭਾਸ਼ਾ ਦਾ ਪ੍ਰਬੰਧ ਨਹੀਂ, ਪੰਜਾਬੀ ਦਾ ਕਿਸੇ ਵਿੱਚ ਨਹੀਂ ਹੈਗਾ, ਤੇ ਤੁਹਾਨੂੰ ਆਪਣੇ ਘਰ ਤੋਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਇਹ ਫਰਜ਼ ਨਿਭਾਉਣੇ ਆਪਣੇ ਆ, ਸਾਨੂੰ ਬੀਜ ਬੀਜਣੇ ਪੈਣੇ ਨੇ। ਹੁਣ ਜਿਹੜੇ ਬੱਚੇ ਅੱਜ ਦੇਖੋ ਸੌਖਿਆਂ ਸਮਝ ਆਏਗੀ, ਇੰਗਲਿਸ਼ ਮੀਡੀਅਮ ਦੇ ਵਿੱਚ ਪੈ ਗਏ, ਉਹਨਾਂ ਦੇ ਦਿਮਾਗ ਦੇ ਵਿੱਚ ਇੰਗਲਿਸ਼ ਦੇ ਬੀਜ ਬੀਜੇ ਗਏ ਨਾ, ਉਹਨਾਂ ਇੰਗਲਿਸ਼ ਤੇ ਪੜ੍ਹ ਲਈ, ਉੱਗ ਵੀ ਆਈ, ਉਹਦਾ ਰਿਜ਼ਲਟ ਵੀ ਮਿਲ ਗਿਆ, ਵਧੀਆ ਬੋਲਣ ਲੱਗ ਗਏ। ਜਿਹੋ ਜਿਹਾ ਉਹਨਾਂ ਨੂੰ ਸਿਖਾਇਆ ਗਿਆ, ਉਹੇ ਜਿਹੇ ਉਹ ਵਧੀਆ ਐਕਸਪਰਟ ਹੋ ਗਏ ਇੰਗਲਿਸ਼ ਦੇ ਵਿੱਚ। ਇਸੇ ਤਰ੍ਹਾਂ ਜਿਹੜੀ ਪੰਜਾਬੀ ਹੈ, ਪੰਜਾਬੀ ਦੇ ਵਿੱਚੋਂ ਪਿਛੜ ਗਏ, ਕਿਉਂਕਿ ਉਹਦੇ ਵਿੱਚ ਬੀਜ ਹੀ ਨਹੀਂ ਬੀਜਿਆ ਗਿਆ, ਕਿਉਂਕਿ ਪੰਜਾਬੀ ਮੀਡੀਅਮ ਦੇ ਸਕੂਲ ਹੀ ਹੈ ਨਹੀਂ। ਇੰਗਲਿਸ਼ ਮਾਧਿਅਮ ਦੇ ਜ਼ਿਆਦਾਤਰ ਸਕੂਲ ਨੇ ਤੇ ਉੱਥੇ ਜ਼ਿਆਦਾਤਰ ਬੱਚੇ ਇੰਗਲਿਸ਼ ਬੋਲਣੀ ਸਿੱਖ ਲੈਂਦੇ ਨੇ। ਸਾਡੇ ਬੱਚਿਆਂ ਨੂੰ 69 ਨਹੀਂ ਕਹਿਣਾ ਆਉਂਦਾ, 59 ਨਹੀਂ ਕਹਿਣਾ ਆਉਂਦਾ। ਕਈਆਂ ਬੱਚਿਆਂ ਨੂੰ ਇਹ ਨਹੀਂ ਪਤਾ 69 ਕੀ ਹੈ, 59 ਕੀ ਹੈ, 89 ਕੀ ਹੈ, 79 ਕੀ ਹੈ। ਉਹ 79, 89 ਇਦਾਂ ਹੀ ਕਹਿੰਦੇ। ਤਾਂ ਇਹਦਾ ਅਰਥ ਹੀ ਹੈ ਕਿ ਅਸੀਂ ਜਿਹੜੇ ਬੀਜ ਬੀਜਣੇ ਸਨ ਉਹ ਨਹੀਂ ਬੀਜੇ, ਤੇ ਬਾਅਦ ਵਿੱਚ ਪਛਤਾਵਾ ਅਸੀਂ ਆਪਣੇ ਪੱਲੇ ਲੈ ਲੈਂਦੇ ਹਾਂ। ਤੇ ਜਿਹੋ ਜਿਹਾ ਬੀਜ ਅਸੀਂ ਬੀਜਾਂਗੇ, ਰਿਜ਼ਲਟ ਵੀ ਉਹੇ ਜਿਹਾ ਹੀ ਸਾਨੂੰ ਮਿਲਣਾ ਹੈ।